ਦੋਸਤੋ, ਆਜੋ ਤੁਹਾਨੂੰ ਬੱਚੇ ਦਿਖਾਈਏ ਆਪਣੇ ਨਿੱਕੇ ਨਿੱਕੇ ਬੀਟਲ ਦੇ ਤੇ ਬਰਬਰੀ ਦੇ। ਆਹ ਬਰਬਰੀ ਦਾ ਬੱਚਾ ਆਪਣਾ ਨਿੱਕਾ ਜਿਹਾ ਇੱਕ, ਉਹ ਫਿਰਦਾ ਪੈਰਾਂ 'ਚ ਆਉਣ ਨੂੰ। ਚੱਲ ਓਏ ਉਧਰ। ਆ ਜਾ, ਦਿਖਾਈਏ ਨਿੱਕੇ ਨਿੱਕੇ ਬੱਚੇ ਆਪਾਂ। ਲਓ ਵੀ ਦੋਸਤੋ, ਰੰਗ ਬਰੰਗੇ ਬੱਚੇ ਆਪਣੇ, ਕਾਲੇ ਡੱਬੇ ਤੇ ਕਾਲੀਆਂ ਪੱਠਾਂ ਤੇ ਬੱਕਰੇ ਆ। ਬੀਟਲ ਦੇ ਬੱਕਰੇ ਆਪਣੇ ਬਹੁਤ ਸੋਹਣੇ ਕਲਰਾਂ ਦੇ ਵਿੱਚ ਆਏ ਆ। ਚੱਕੀਂ ਡੱਬਾ ਡੱਬਾ। ਦੇਖੋ, ਕੰਨਾਂ ਦੀ ਕੁਆਲਿਟੀ ਚੈੱਕ ਕਰਾ ਇਹਦੀ। ਪੂਰੇ ਲੌਂਗ ਈਅਰ, ਲੰਮੇ ਕੰਨਾਂ ਦੇ ਵਿੱਚ, ਫੇਸ ਕੁਆਲਿਟੀ ਪੂਰੀ ਸੋਹਣੀ ਹੈ ਇਹਦੀ। ਚੈੱਕ ਕਰੋ। ਇਹਨੂੰ ਲੰਮਾ ਵੀ ਕਰ ਕੱਦ ਕਾਠ, ਫੇਰ ਹੀ ਦਿਸੂ ਇਹਦਾ। ਚੰਗੀ ਵੇਲ ਦੇ ਵਿੱਚ ਆ, ਲੰਬਾਈ ਆ, ਲੰਮੀ ਪੂਛ, ਪੂਛ ਦਿਖਾ। ਇੱਧਰ ਦੇਖੋ। ਐ ਘੁਮਾਈ ਇਹਨੂੰ ਦੂਜਾ ਪਾਸਾ। ਹਾਂ, ਤੈਨੂੰ ਵੀ ਦਿਖਾਊਂਗਾ ਮੈਂ, ਤੂੰ ਕਾਹਲ ਨਾ ਕਰ। ਹਾਂ ਵੇਖ, ਪੂਰਾ ਵਧੀਆ ਹੈਵੀ ਦੇ ਵਿੱਚ ਬੱਚਾ, ਬਹੁਤ ਸੋਹਣੀ ਕੁਆਲਿਟੀ ਆ। ਮੇਲ ਬੱਚਾ ਇਹ। ਤੇਰੇ ਵਾਲਾ ਉਹ ਚੱਲਦਾ ਨਹੀਂਗਾ, ਕਿੱਥੇ ਆ? ਇਹ ਤਾਂ ਕੱਟਿਆ। ਅੱਗੇ ਮੈਂ ਇੱਕ ਹੀ ਰਹਿ ਗਿਆ। ਇੱਧਰ ਦੇਖੋ, ਆਵਾਜ਼ ਬੰਦ ਕਰ ਦੇ। ਤੇ ਕਾਹ ਨਹੀਂ ਚੰਗਾਈ ਹਨਾ, ਇਹ ਚੰਗਾਉਣ ਵਾਲੀ ਆ ਵੀ ਲੇਵਾ ਭਰੀ ਬੈਠੀ ਆ। ਆ ਦੇਖੋ ਦੋਸਤੋ, ਇਹ ਬੱਕਰੀ ਆਪਣੀ ਤੋਕੜ ਆ, ਇਹਦਾ ਤਾਂ ਬੱਚਾ ਵੀ ਆ ਫਿਰਦਾ, ਪੂਰਾ ਬੱਕਰਾ ਬੋਕ ਬਣਿਆ ਹੋਇਆ ਤੇ ਦੁੱਧ ਚੰਗਾ ਸੁੱਖ ਨਾਲ ਹਜੇ ਵੀ, ਤੇ 2 ਮਹੀਨਿਆਂ ਦੀ ਗੱਭਣ ਹੋ ਗਈ ਇਹ। ਗੱਭਣ ਦੀ ਇਹਦੀ ਗਾਰੰਟੀ ਪੂਰੀ ਹੈ, ਰਾਜੀ ਹੋਣ ਲੱਗ ਪਈ ਆ। ਇਹਨੂੰ ਫੜ ਕੇ ਚੰਘਾ ਦੇ ਪਹਿਲਾਂ। ਫੜੇ ਬਿਨਾਂ ਨਹੀਂ ਚੰਘਾਉਂਦੀ ਹੁਣ ਹਨਾ ਇਹ। ਫੜਨੀ ਪੈਂਦੀ ਹੈ ਇਹ, ਥੋੜਾ ਜਿਹਾ ਮਸਤੀ 'ਚ ਰਹਿੰਦੀ ਹੈ ਵੀ ਮੈਨੂੰ ਚੰਘਾਓ ਨਾ। ਤੂੰ ਕਿੱਧਰ ਆ ਗਈ ਜੂਲੀ ਚੰਘਾਉਣ ਨੂੰ? ਆਹ ਦੇਖੋ ਜੀ, ਇਹ ਆ ਨਿੱਕੇ ਨਿੱਕੇ ਆਪਣੇ ਬੱਚੇ। ਐਤਕੀ ਬੱਕਰੇ ਫੇਰ ਵੱਧ ਦਿੱਤੇ ਆ, ਪੱਠਾਂ ਦੋ ਹੀ ਆਈਆਂ, ਤਿੰਨ ਬੱਕਰੇ ਆ।
ਇੱਕ ਆ ਗਈ ਜਮਾਂ ਜੈਡ ਬਲੈਕ ਦੇ ਵਿੱਚ, ਚਿੱਟੀ ਅੱਖ। ਇਹਦੇ ਸਿਰ ਤੇ ਥੋੜਾ ਜਿਹਾ ਫੁੱਲ ਹੈਗਾ ਚਿੱਟਾ। ਦੋ ਬਲੈਕ ਤੇ ਤਿੰਨ ਡੱਬੇ ਬੱਕਰੇ ਆ ਜਾਂਦੇ, ਮਾਂ ਪੁੱਤ ਇਹ ਦੋਵੇਂ। ਥੋੜਾ ਜਿਹਾ ਬਰਬਰੀ ਵੱਧ ਸੂੰਦੀਆਂ ਸਾਲ ਦੇ ਵਿੱਚ ਦੋ ਵਾਰੀ ਸੂ ਪੈਂਦੀਆਂ ਤੇ ਬੀਟਲ ਸਾਰੀਆਂ ਇੱਕ ਵਾਰੀ, 99%। ਕੋਈ ਹੈਗੀਆਂ ਜਿਹੜੀਆਂ ਜ਼ਿਆਦਾ ਸੂ ਪੈਣ ਸਾਲ 'ਚ ਦੋ ਵਾਰੀ, ਪਰ ਜਿਹੜੀਆਂ ਆਪਣੇ ਕੋਲ ਆ ਇਹ ਸਾਰੀਆਂ ਸਾਲ ਦੇ ਵਿੱਚ ਇੱਕ ਵਾਰੀ। ਹੁਣ ਸੂਈਆਂ ਘੱਟੋ ਘੱਟ 4-5 ਮਹੀਨੇ ਫੇਰ ਨਹੀਂ ਕ੍ਰੋਸ ਹੁੰਦੀਆਂ ਗੀਆਂ। ਉਦੋਂ ਨੂੰ ਇੰਨਾ ਵੀ ਆ ਬੱਚੇ ਬਹੁਤ ਸੋਹਣੇ ਬਣ ਜਾਣਗੇ ਦੁੱਧ ਪੀ ਕੇ। ਬਾਕੀ ਸਿਮਰਨ ਦੱਸੂਗਾ, ਚੰਘਾ ਕੇ ਹਟਿਆ। ਇਹ ਬੱਕਰੀਆਂ ਆਪਣੀਆਂ ਹੁਣ ਤੂੰ ਚੰਘਾਈਆਂ, ਬੱਚੇ ਕਿੰਨਾ ਕੁ ਦੁੱਧ ਆ ਉਹਨਾਂ ਥੱਲੇ?
ਉਹਨਾਂ ਥੱਲੇ ਚੰਗਾ ਦੁੱਧ ਆ।
ਹਵਾਨੇ ਸੋਹਣੇ ਆ ਨਾ ਉਹਨਾਂ ਦੇ?
ਹਾਂ, ਵਧੀਆ।
ਬਹੁਤ ਹਾਂ।
ਪੂਰਾ ਹੁੰਦਾ ਵਾ, ਐ ਨੀ ਗਾ ਕਿ ਇੱਕ ਟਾਈਮ ਠੀਕ ਆ ਤੇ ਦੂਜੇ ਟਾਈਮ ਉਹ ਘਟਾ ਜਾਂਦੀਆਂ ਕਈ ਬੱਕਰੀਆਂ।
ਬੱਚੇ ਰੱਜ ਜਾਂਦੇ ਪੂਰੇ ਵਧੀਆ?
ਹਾਂ, ਬੱਚੇ ਰੱਜ ਜਾਂਦੇ ਆ।
ਠੀਕ ਆ।
ਤੇ
ਹੋਰ ਕੀ ਫੀਡ ਦੇ ਵਿੱਚ ਕੀ ਪਾਈ ਜਾਂਦਾ?
ਜੇ ਵੱਧ ਚਾਹੀਦਾ ਤਾਂ ਉਹ ਆਪਣੀ ਦੂਜੀ ਚਿੱਟੀ ਬੱਕਰੀ ਹੈਗੀ ਆ, ਉਹਦਾ ਸਾਰਿਆਂ ਤੋਂ ਵੱਧ ਦੁੱਧ ਹੈਗਾ।
ਹਾਂ।
ਇੱਕ ਜਿਹੜੀ ਉਹ ਨੀ ਫਿਰਦੀ ਚਿੱਟੇ ਸਿਰ ਵਾਲੀ, ਇਹਦੀ ਮਾਂ ਦੀ ਮਾਂ ਦਾ ਦੁੱਧ ਬਹੁਤ ਸੀਗਾ, ਹਨਾ?
ਹਾਂ। ਠੀਕ, ਹਾਂ, ਉਹਦਾ ਬਹੁਤ ਦੁੱਧ ਸੀ।
ਇਹਦੇ ਹਾਂ ਉਹਦੇ ਇਹਦੀ ਨਾਨੀ ਦਾ ਉਹਨੇ ਬਹੁਤ ਬੱਚੇ ਪਾਲੇ ਆ।
ਇਹਦੀ ਨਾਨੀ ਦਾ, ਨਾਨੀ ਥੱਲੇ ਬਹੁਤ ਦੁੱਧ ਸੀਗਾ। ਹੂੰ।
ਉਹ ਬੱਕਰੀ ਖੜੀ ਆ, ਉਹ ਦਿਸਦੀ ਹੋਵੇ ਤਾਂ ਉਹਦੀ ਮਾਂ ਦਾ ਦੁੱਧ ਬਹੁਤ ਸੀਗਾ।
ਉਹਦਾ ਵੀ ਬਹੁਤ ਸੀ ਹਨਾ।
ਦੁੱਧ ਠੀਕ ਆ ਆਪਣੀ ਸਾਰੀਆਂ ਬੱਕਰੀਆਂ ਦਾ।
ਘੱਟੋ ਘੱਟ ਮੰਨ ਕੇ ਚੱਲ ਬਾਹਲਾ ਨਹੀਂ, ਜਿਵੇਂ ਲੋਕ ਕਹਿ ਦਿੰਦੇ 5-7 ਲੀਟਰ ਵਾਲੀਆਂ ਤਾਂ ਹੈ ਨੀ ਗੀਆਂ ਵੀ 3.5, 3, 3.5, 4 ਲੀਟਰ ਵਾਲੀਆਂ ਬੱਕਰੀਆਂ ਹੈਗੀਆਂ।
ਨਹੀਂ ਆ ਇੰਨਾ ਤਾਂ ਨਹੀਂ, ਪਰ ਠੀਕ। ਹਾਂ, ਇਹਨਾਂ ਤਾਂ ਹੈਗਾ। ਹਾਂ,
ਤੇ ਵਧੀਆ ਬੱਚੇ ਰੱਜਣੇ ਚਾਹੀਦੇ ਆ ਯਾਰ।
ਤੇ ਜਿਹੜੀ ਆਪਣੀ
ਬੱਚੇ ਆ ਵੇਖ ਲਓ ਤੁਹਾਡੇ ਕਿੰਨੇ ਦਿਨ ਦੇ ਹੋ ਗਏ ਹੋਣਗੇ, 10-10 ਦਿਨਾਂ ਦੇ ਹੋਣਗੇ ਹਨਾ ਇਹ?
ਹਾਂ।
ਤੇ ਪੂਰੇ ਗਰੋਥ ਦੇ ਵਿੱਚ, ਕੋਈ ਐ ਨਹੀਂ ਵੀ ਢਿੱਡ ਢੁੱਡ ਜਿਹਾ ਕੱਢ ਗਿਆ, ਸਾਰੇ ਪਾਸਿਓਂ ਐ ਪੂਰੀ ਵਧੀਆ ਗਰੋਥ ਆ, ਗੁੰਦਮੇ ਸਰੀਰ ਦੇ, ਚਮਕ ਪੂਰੀ ਆ, ਪੱਠਾਂ ਪੂਰੀਆਂ ਸ਼ਾਈਨਿੰਗ ਦੇ ਵਿੱਚ ਆ, ਪੂਰੀਆਂ ਚਮਕਦੀਆਂ। ਜਿੰਨਾ ਬੱਕਰੀਆਂ ਲੇਟ ਕ੍ਰਾਸ ਹੁੰਦੀਆਂ ਉਨੀ ਛੇਤੀ ਆਹ ਬੱਚੇ ਸੋਹਣੇ ਤਿਆਰ ਹੋ ਜਾਂਦੇ ਹਨਾ, ਦੁੱਧ ਨਹੀਂ ਘਟਦੀਆਂ ਉਹ, ਕਿਉਂਕਿ ਦੁੱਧ ਨਾਲ ਹੀ ਬੱਚਿਆਂ ਨੇ ਬਣਨਾ।
ਹਾਂ ਹਾਂ ਹਾਂ। ਤੇ ਜੇ ਇਹਨਾਂ ਦੀ ਖੁਰਾਕ ਸ਼ੁਰੂ ਕਰੀਏ ਹੁਣ?
ਇਹਨਾਂ ਨੂੰ ਖੁਰਾਕ ਹਜੇ ਤੱਕ ਕੋਈ ਨਹੀਂ ਪਾਉਂਦੇ, ਚੋਕਰ ਸ਼ੁਰੂ ਕਰਾਂਗੇ ਇਹਨਾਂ ਨੂੰ ਥੋੜ੍ਹਾ ਜਿਹਾ ਕੇਰਾਂ, ਚੋਕਰ ਤੇ ਛੋਲਿਆਂ ਦਾ ਛਿਲਕਾ। ਜਿੰਨੇ ਦਿਨ ਇਹਨਾਂ ਨੂੰ ਲੋੜ ਨਹੀਂ, ਦੁੱਧ ਨਾਲ ਰੱਜਦੇ, ਓਨੇ ਦਿਨ ਕੀ ਫਾਇਦਾ ਫੀਡ ਪਾਉਣ ਦਾ। ਸ਼ੁਰੂ ਕਰ ਦਾਂਗੇ ਹੋਰ 5-7 ਦਿਨਾਂ ਤੱਕ, ਫਿਰ ਇਹ ਆਪੇ ਵਧੀਆ। ਇਹਨਾਂ ਨੂੰ ਛਿਲਕਾ, ਛੋਲਿਆਂ ਦਾ ਛਿਲਕਾ ਤੇ ਚੋਕਰ, ਜਿਹੜਾ ਛੇਤੀ ਹਾਜ਼ਮੇ ਆਉਣ ਵਾਲੀ, ਕਿਉਂਕਿ ਲੀਵਰ ਹਜੇ ਤੱਕ ਦੁੱਧ 'ਤੇ ਹੈ ਇਹਨਾਂ ਦਾ, ਫੀਡ 'ਤੇ ਨਹੀਂ ਹੈ।
ਤੇ ਕਰ ਕਰ
ਕਾਰਗਿਲ ਕੁਛ ਨਹੀਂ ਪਾਉਣਾ ਇਹਨਾਂ ਨੂੰ ਹਜੇ ਤੱਕ, ਦੁੱਧ ਨਾਲ ਹੀ ਕਾਇਮ ਹੋਣਾ, ਉਹ ਤਾਂ ਆਪਾਂ ਢਿੱਡ ਭਰਨਾ, ਫਾਈਬਰ ਆ ਉਹਦੇ ਵਿੱਚ।
ਫਾਈਬਰ ਦੇ ਨਾਲ ਇੰਨਾ ਵੀ ਲੀਵਰ ਚੱਲ ਪਊਗਾ, ਨਾਲੇ ਸਟਰੋਂਗ ਹੋ ਜਾਊਗਾ ਇਹਨਾਂ ਦਾ। ਕੋਈ ਦਵਾਈ ਬੂਟੀ ਦੀ ਕਾਹੇ ਦੀ ਲੋੜ ਨਹੀਂ, ਨਾ ਹੀ ਆਪਾਂ ਇਹਨਾਂ ਦੀ ਡੀਵਾਰਮਿੰਗ ਕਰਨੀ ਆ। ਮਿੱਟੀ ਖਾਂਦੇ ਹੀ ਨਹੀਂ ਗੇ ਇਹ, ਹਨਾ?
ਮਿੱਟੀ ਖਾਂਦੇ ਨੀ।
ਖਾਂਦੇ ਹੀ ਨਹੀਂ ਗੇ, ਜਿਵੇਂ ਕੱਚੇ ਥਾਂ ਤੁਰੇ ਫਿਰਦੇ ਆ।
ਹਾਂ।
ਮਾੜਾ ਮੋਟਾ ਮੂੰਹ ਮਾਰਨ ਨੂੰ ਜਿਵੇਂ ਸਵਾਹ ਸਿੱਟ ਤੀ ਚੁੱਲ੍ਹੇ ਦੀ ਕੱਢ ਕੇ, ਉਹਨੂੰ ਕੀ ਆਖਣਾ, ਕਰਾਰੀ ਹੁੰਦੀ ਆ ਉਹ ਤਾਂ ਵੈਸੇ ਵੀ ਤੇਰੇ ਵਰਗਾ ਵੀ ਖਾ ਲੇ ਹਨਾ ਸਵਾਹ ਨੂੰ ਤਾਂ ਉਹ ਕਰਾਰੀ ਲੱਗੂਗੀ ਤੈਨੂੰ। ਮਤਲਬ ਖਾਧੀ ਵੀ ਹੋਊ ਕਿਤੇ ਨਾ ਕਿਤੇ ਹਨਾ।
ਨਹੀਂ, ਹੁਣ ਨਹੀਂ ਖਾਧੀ, ਬਹੁਤ ਟਾਈਮ ਹੋ ਗਿਆ।
ਕਿੰਨਾ ਟਾਈਮ ਹੋ ਗਿਆ?
ਮੈਂ 2 ਸਾਲ ਹੋ ਗਏ।
2 ਸਾਲ ਹੋ ਗਏ, ਦਾੜੀ ਆ ਗਈ ਮੂੰਹ ਤੇ ਵੀ ਸਵਾਹ ਖਾ ਲੈਂਦਾ ਸੀਗਾ। ਪੇਟ ਦੇ ਕੀੜੇ ਦੀ ਦਵਾਈ ਆਪਾਂ ਹਜੇ ਤੱਕ ਇਹਨਾਂ ਨੂੰ ਨਹੀਂ ਦਿੰਦੇ ਗੇ। ਘੱਟੋ ਘੱਟ ਮਹੀਨਾ ਡੇਢ ਮਹੀਨਾ, ਜਦੋਂ 2 ਮਹੀਨਿਆਂ ਦੇ ਨੇੜੇ ਹੋ ਗਏ ਜਾਂ ਕੋਈ ਇਹਨਾਂ ਨੂੰ ਸਮੱਸਿਆ ਆਉਂਦੀ ਆ, ਜ਼ਿਆਦਾ ਮਿੱਟੀ ਖਾਂਦੇ ਆ, ਪੇਟ ਪੂਟ ਦੀ ਸਮੱਸਿਆ ਹੀ ਉਦੋਂ ਦੇਵਾਂਗੇ, ਵੈਸੇ ਨਹੀਂ ਦੇਣੀ ਜਿੰਨਾ ਚਿਰ ਸ਼ਾਈਨਿੰਗ ਇਹਨਾਂ 'ਤੇ ਹੈਗੀ ਆ, ਕਿਉਂਕਿ ਉਹ ਵੀ ਜ਼ਹਿਰ ਹੀ ਹੁੰਦੀ ਹੈ, ਜ਼ਹਿਰ ਜ਼ਰੂਰੀ ਨਹੀਂ ਸਿੱਟਣੀ ਅੰਦਰ ਇਹਨਾਂ ਦੇ। ਅਤੇ 2 ਮਹੀਨਿਆਂ ਬਾਅਦ, ਡੇਢ ਮਹੀਨੇ ਬਾਅਦ ਜ਼ਰੂਰ ਕਰਾਂਗੇ ਆਪਾਂ ਡੀਵਾਰਮਿੰਗ ਇਹਨਾਂ ਦੀ, ਉਦੋਂ ਕਰਨੀ ਲਾਜ਼ਮੀ ਆ। ਅਤੇ ਇੱਧਰ ਬਰਬਰੀ ਵੀ ਖਾਈ ਜਾਂਦੀਆਂ ਪੱਠੇ, ਸੁੱਕਾ ਨੀਰਾ ਖਾਂਦੀਆਂ ਇਹ। ਆਹ ਇੱਕ ਨਾ ਆਪਾਂ ਖੁਰਨੀ ਦੇ ਉੱਤੇ ਲਾਏ ਸੀਗੇ ਜੀ ਆਹ, ਇਹ ਆਉਂਦੇ ਕਬੂਤਰਾਂ ਤੋਂ ਬਨੇਰਿਆਂ ਬਨੂਰਿਆਂ 'ਤੇ ਲਾਉਣ ਵਾਸਤੇ, ਅਤੇ ਇਹ ਆਪਾਂ ਖੁਰਨੀ 'ਤੇ ਲਾਏ ਸੀ। ਜਿਹੜੀ ਆਹ ਸਾਡੀ ਜੂਲੀ ਆ, ਇਹ ਖੁਰਨੀ ਦੇ ਵਿੱਚ ਵੜ ਜਾਂਦੀ ਅਤੇ ਵਿੱਚ ਮੀਂਗਣਾ ਵਿਛਾ ਦਿੰਦੀ ਆ, ਪਰ ਹਟੀ ਫੇਰ ਵੀ ਨਹੀਂ, ਇਹਨਾਂ ਨੇ ਚੱਬ ਤੇ ਇਹ ਖਾ ਗਈਆਂ ਇਹਨੂੰ ਵੀ, ਕੋਈ ਇਹਨੇ ਪਰੇਸ਼ਾਨੀ ਨਹੀਂ ਮੰਨੀ।
ਰੂਬੀ ਲਾਈਵ ਦਿਖਾਉਣ ਲੱਗੀ ਸੀਗੀ ਚੱਬ ਕੇ।
ਹਾਂ, ਰੂਬੀ ਹਟ ਗਈ। ਇਹ ਸਾਰੀਆਂ ਆਪਣੀਆਂ ਗੱਭਣਾਂ ਸੂਣ ਵਾਲੀਆਂ। ਆਹੋ, ਆਹ 2 ਤਰੀਕ ਨੂੰ ਹੋ ਜੂਗੀ 3 ਮਹੀਨਿਆਂ ਦੀ ਗੱਭਣ, ਦੁੱਧ ਲਾਉਣ ਲੱਗ ਪਈ ਆ ਇਹ। ਅਤੇ ਆਹ ਹੋ ਜੂਗੀ 24 ਤਰੀਕ ਨੂੰ ਸਵੇਰੇ, ਹੈ ਨਾ, ਸਵੇਰੇ 2 ਮਹੀਨਿਆਂ ਦੀ ਗੱਭਣ ਹੋ ਜੂਗੀ।
ਹਾਂ।
ਆਹ 28 ਤਰੀਕ ਨੂੰ 2 ਮਹੀਨਿਆਂ ਦੀ ਗੱਭਣ ਹੋ ਜੂਗੀ। ਅਤੇ ਜਿਹੜੀ ਆਹ ਹੋ ਗਈ ਆਪਣੀ ਜੂਲੀ, ਇਹ ਹੋ ਗਈ ਮਹੀਨੇ ਦੀ ਗੱਭਣ। ਅਤੇ ਇੱਧਰਲੀਆਂ ਦਿਖਾਵਾਂ ਮੈਂ, ਆਹ ਦਿਖਾ ਦੇ, ਨਾਲੇ ਬੱਚੇ ਚੰਘਾ ਦੇ ਇਹਨਾਂ ਦੇ। ਆਹ ਵੀ ਆਪਣੀ 20 ਤਰੀਕ ਨੂੰ, ਹਾਂ 2 ਦਿਨ ਉੱਤੇ ਹੋ ਗਈ, 2 ਮਹੀਨੇ ਤੋਂ ਗੱਭਣ ਆ ਇਹ, 2 ਦਿਨ ਉੱਪਰ ਆ। ਉਹ ਵੀ 2 ਤਰੀਕ ਨੂੰ 3 ਮਹੀਨਿਆਂ ਦੀ ਗੱਭਣ, ਆਹ ਵੀ 2 ਮਹੀਨਿਆਂ ਦੀ ਗੱਭਣ। ਆਹ ਸੂਈ ਤਾਜ਼ੀ ਆ, ਵੱਡੀ ਸਭ ਤੋਂ ਪੱਕੀ ਬੱਕਰੀ ਆਪਣੀ ਮੇਨ, ਇਹਦੀਆਂ ਪੱਠਾਂ ਫਿਰਦੀਆਂ। ਇੱਕ ਆਹ ਫਿਰਦੀ ਨਿੱਕੀ ਅਤੇ ਇੱਕ ਸਿਮਰਨ ਦੀ ਬੁੱਕਲ ਦੇ ਵਿੱਚ, ਚਿੱਟੀ ਅੱਖ ਦੇ ਵਿੱਚ ਪੱਠਾਂ ਦੋਵੇਂ। ਲਓ ਜੀ, ਫੜੇ ਬਿਨਾਂ ਨਹੀਂ ਚੰਘਾਉਂਦੀਆਂ, ਜਿਵੇਂ ਜਿਵੇਂ ਤੋਕੜ ਹੋ ਜਾਂਦੀਆਂ ਨਾ, ਥੋੜ੍ਹੀ ਜਿਹੀ ਪਤਾ ਨਹੀਂ ਕੀ ਆਦਤ ਬਣ ਜਾਂਦੀ ਆ, ਭੱਜਦੀਆਂ ਇਹ। ਹੁਣ ਫੜ ਕੇ ਚੰਘਾਈ ਆ, ਖਾਲੀ ਕਰਵਾ ਹੀ ਦਿੰਦਾ ਜਮਾਂ ਸਮਾਰ ਕੇ। ਇਹਦੇ ਵੀ ਦੋਵੇਂ ਬੱਕਰੇ ਹੀ ਆ। ਅਤੇ ਆਹ ਮੇਰੀਆਂ ਲੱਤਾਂ ਨਹੀਂ ਖਹੀ ਜਾਂਦੀ ਆ, ਵੇਖੋ ਇੱਧਰ ਆ ਜਾ ਤੂੰ, ਆਹ ਦੇਖੋ ਇਹ ਲੱਤਾਂ ਨਾਲ ਹੀ ਖਹਿੰਦੀ ਆ।
ਲਾਲ ਗੁਲਦਾਰ, ਇਹਦੀ ਮਾਰਕੀਟ ਬਹੁਤ ਆ ਬਈ, ਲਾਲ ਗੁਲਦਾਰ ਦੀ। ਐਸ ਦੀ ਆ, ਵਾਈਟ ਆਈਜ਼ ਦੀ, ਚਿੱਟੀ ਅੱਖ ਦੀ ਪੂਰੀ ਹੈਗੀ ਆ ਮਾਰਕੀਟ। ਹੁਣ ਅੱਜ ਕੱਲ੍ਹ ਸਮੇਂ ਦੇ ਹਿਸਾਬ ਨਾਲ ਚੱਲੀ ਜਾਂਦੀ ਆ, ਕੰਬੀ ਜਾਂਦੀ ਆ ਨਾ, ਠੰਡ ਮੰਨਦੀ ਆ।
ਹੂੰ।
ਕਿਉਂ?
ਸੱਚੀ ਕੰਬੀ ਜਾਂਦੀ ਹੈ ਨਾ।
ਹਾਂ, ਐਂ ਆ ਜੀ, ਇਹ ਬੱਚਿਆਂ ਵਾਲਾ ਪਿਆਰ ਲੈਂਦੀਆਂ ਵੇਖੋ ਬੁੱਕਲ ਦੇ ਵਿੱਚ। ਉੱਧਰੋਂ ਆ ਹੁਣ ਮੇਰੇ ਨਾਲ ਹੀ ਖਾਈ ਜਾਂਦੀ ਹੈ, ਜਿੱਧਰ ਜਿੱਧਰ ਜਾਂਦਾ ਝੱਗਾ ਚੱਬੀ ਜਾਂਦੀ ਆ। ਇਹਨੂੰ ਵੀ ਚੱਕ ਲਾ ਲੈ। ਦੋ ਬੱਚੇ ਹੋ ਗਏ ਸਿਮਰਨ ਕੋਲੇ। ਹੁਣ ਇਹਨਾਂ ਨੂੰ ਲੋਰੀਆਂ ਦੇ, ਲੋਰੀਆਂ ਦੇ ਕੇ ਵੀ ਸਮਾ ਦੇ ਇਹਨਾਂ ਨੂੰ, ਨਾਲ ਹੀ ਪਾ ਲਿਆ ਕਰ ਬਿਸਤਰੇ 'ਚ ਇਹਨੂੰ।
ਸਹੀ। ਹਾਂ, ਉਹ ਨਹੀਂ ਸਰਦੀ।
ਹੈਂ, ਉਹ ਲੱਗ ਵੀ ਪਈ ਮੈਂ ਮੈਂ ਕਰਨ। ਹਾਂ, ਕਿੱਧਰ ਗਿਆ ਸਿਮਰਨ? ਦਿਖਾ ਇਹਨੂੰ ਓਏ।
ਤੇਰੀ ਆ।
ਬਹਿ ਕੇ, ਬਹਿ ਕੇ ਵਿਖਾਈ, ਬਹਿ ਕੇ ਇਹਨੂੰ। ਆਹ ਖੜੇ ਤੇਰੇ ਬੱਚੇ।
ਤੇਰੀ ਆ, ਵੇਖ ਲਾ ਓਏ, ਇਹਦੀ ਆ।
ਮਾਂ ਮਾਂ ਹੀ ਹੁੰਦੀ ਹੈ ਬਈ। ਮਾੜਾ ਜਿਹਾ ਨਹੀਂ ਪਾਸੇ ਆਉਣ ਦਿੱਤਾ ਹੈਗਾ, ਉਦੋਂ ਹੀ ਲੱਗ ਪਈ ਹੌਲੀ ਹੌਲੀ ਮਿਣ ਮਿਣ ਜੇ ਕਰਨ। ਇਹ ਆਪਣੀ ਸਭ ਤੋਂ ਵੱਡੀ ਬੱਕਰੀ ਆ। ਸਾਰਾ ਜਿੰਨਾ ਹਲ ਆਂਹਦੇ ਹੁੰਦੇ ਲੌਂਗ ਲਾਣਾ ਫਿਰਦਾ, ਇਸੇ ਦਾ ਹੀ ਆ, ਉਹ ਤੱਕ ਫਿਰਦਾ ਜਿਹੜਾ। ਇਹਦੇ ਵੇਚਣ ਤੋਂ ਬਾਅਦ ਵੀ ਅੱਜ ਆਪਣੇ ਕੋਲੇ ਟੋਟਲ ਹੈਗੇ ਆ ਜੀ 16 ਨਗ।
ਇਹਦੇ
ਇਹਦੇ ਗਾਂ ਪੱਠਾਂ ਪੁੱਠਾਂ ਜਿਵੇਂ ਸੂਈ ਜਾਂਦੀਆਂ।
ਜਿਹੜੀ ਉਹ
16 ਨਗ ਇਸ ਦੇ ਆਪਣੇ ਕੋਲੇ ਇਸ ਟਾਈਮ 'ਤੇ ਮੌਜੂਦ ਆ।
ਮੋਟੇ ਥਣਾਂ ਵਾਲੀ ਬੱਕਰੀ ਸੀਗੀ।
ਉਹਦਾ ਨਹੀਂ ਕੋਈ ਵੀ ਰਿਹਾ ਆਪਣੇ ਕੋਲ।
ਕੋਈ ਵੀ ਨਹੀਂ ਗਾ।
ਇਕੱਲਾ ਇਸੇ ਦਾ ਹੀ ਆ। ਵਿੱਚ ਘੋਨੀਆਂ ਸਿੰਗਾਂ ਵਾਲੀਆਂ ਸਾਰੀਆਂ ਉਹ ਖੜੀ ਆ। ਤੇ ਵੇਚ ਵੀ ਕਿੰਨੇ ਹੀ ਦਿੱਤੇ, ਬਹੁਤ ਨਗ ਵੇਚੇ ਗਏ ਆ ਵਿੱਚੋਂ।
ਹਾਂ।
ਤੇ ਕਿੰਨੇ ਹੁਣ ਐਤਕੀ ਤਾਂ ਸਾਰੇ ਪੰਜ ਸੀਗੇ, ਉਹ ਪੰਜਾਂ ਚੋਂ ਚਾਰ ਬੱਕਰੇ, ਇੱਕ ਪਾਠਾ ਹੀ ਆ। ਜਿਹੜੀਆਂ ਹੁਣ 9 ਸੂਣਗੀਆਂ ਆਪਣੀਆਂ ਦੂਜੇ ਮਹੀਨੇ 'ਚ, ਫਰਵਰੀ ਦੇ ਵਿੱਚ।
ਉਹ ਟਿੱਡੋ। ਉਹ ਨਾਲ ਨਾਲ ਹੀ ਆ।
18 ਨਗ ਮਿੱਤਰੋ ਆ ਵਿਹੜੇ ਦੇ ਵਿੱਚ ਹੀ ਰਹਿੰਦੇ ਆ ਆਪਣੇ ਇੱਥੇ ਹੀ, ਵਿੱਚੇ ਘਰੇ ਮੀਂਗਣਾ ਮੂੰਗਣਾ ਕਰੀ ਜਾਂਦੇ ਆ। 18 ਦੇ 18 ਨਗ। ਤੇ 19ਵੀਂ ਉਹ ਖੜੀ ਬੀਟਲ, 19ਵੀਂ ਉਹ ਆ। ਤੇ ਪੰਜ ਬੱਚੇ ਆ ਨਵੇਂ ਪੈਦਾ ਹੋਏ ਆ ਜਿਹੜੇ ਇਹ ਪਿੰਜਰੇ 'ਚ ਹੁੰਦੇ ਆ ਵੱਡੇ 'ਚ। 18, 19 ਤੇ 5, 24 ਨਗ।
24।
24 ਇੱਥੇ ਹੁੰਦੇ ਆ ਤੇ ਉੱਧਰ ਖੁੱਲ੍ਹੇ ਤਾਂ ਫਿਰ ਆਪਣੇ ਥੋੜ੍ਹੇ ਹੀ ਹੁੰਦੇ, 10 12 14 ਕੁ ਨਗ ਖੁੱਲ੍ਹੇ ਹੁੰਦੇ ਆ। 12 ਨਗ ਹੁੰਦੇ ਖੁੱਲ੍ਹੇ ਹੈ ਨਾ, ਤੇ ਬਾਕੀ ਇੱਥੇ ਹੁੰਦੇ ਸਾਰੇ ਆ। ਇਹ ਲਾਈ ਰੱਖਦੇ ਰੌਣਕ ਘਰੇ।
ਤੇਰੇ ਸ਼ੈਂਕ ਤੋੜਤਾ।
ਹਾਂ, ਘੰਟਾ ਬਈ ਦੁੱਧ ਚੁੰਘਾ ਕੇ ਆਪਾਂ ਇਹਨਾਂ ਨੂੰ ਛੱਡਿਆ। ਹੁਣ ਘੰਟਾ ਛੱਡ ਕੇ ਤੇ ਫੇਰ ਇਹਨਾਂ ਨੂੰ ਪਿੰਜਰਿਆਂ 'ਚ ਕਰ ਦਿਆਂਗੇ ਅੱਡੋ ਅੱਡੀ ਫਿਰ ਚਾਰ।
ਇਹ ਲਾਉਂਦੇ ਰੌਣਕ, ਕਦੇ ਸਿੰਕ ਤੋੜਤਾ, ਕਦੇ ਉਹ ਫਾੜਤਾ।
ਉਹ ਵਾਸ਼ ਬੇਸਣ।
ਹਾਂ।
ਵਾਸ਼ ਬੇਸਣ ਦਾ ਜਿਹੜਾ ਆ ਹੁੰਦਾ ਥੱਲੇ ਵਾਲੀ ਲੱਤ ਜੀ, ਉਹ ਆਪਣਾ ਜਿਹੜਾ ਲੱਗਿਆ ਹੋਇਆ ਉਹਦੀ ਭੰਨਤੀ ਇਹਨਾਂ ਨੇ ਪਰਸੋਂ।
ਉਹ ਭੜਕਾਤੀ।
ਉਹ ਸੀ ਵੀ ਹਿੱਲੀ ਜਾਂਦੀ ਬਈ, ਤਾਂ ਹੀ ਭੰਨੀ ਆ ਉਹ।
ਉਹ ਵੈਸੇ ਖਿਲਾਰੀ ਸੀਗੀ ਉਹ।
ਹਾਂ, ਉਹ ਦਿਖਾ ਬੱਚੇ ਚੱਕ ਕੇ ਨਿੱਕੇ ਜਿਹੜੇ ਆਪਣੇ।
ਆਹ।
ਆ ਦੇਖੋ ਬਈ, ਉਹ ਆਹ ਖਾਈ ਜਾਂਦੀ ਆ ਪੱਠ। ਲੈ, ਬਹੁਤ ਸੋਹਣੇ ਬੱਚੇ ਆਏ ਆ ਚਿੱਟੀ ਅੱਖ ਦੇ ਵਿੱਚ, ਫੇਸ ਫੂਸ ਦੀ ਕੁਆਲਿਟੀ ਬਹੁਤ ਸੋਹਣੀ ਆ। ਮੇਨ ਇਹਨਾਂ ਦੀਆਂ ਲੱਤਾਂ ਹੁੰਦੀਆਂ ਹਨਾ, ਕੰਨਾਂ ਦਾ ਨਹੀਂ ਬਾਹਲਾ ਹੁੰਦਾ ਵੀ ਲੱਤ ਮੋਟੀ ਹੋਵੇ ਬੱਚੇ ਦੀ, ਛਾਤੀ ਚੌੜੀ ਹੋਵੇ, ਪੂਛ ਲੰਮੀ ਹੋਵੇ, ਮੂੰਹ ਸੋਹਣਾ ਹੋਵੇ, ਅੱਖ ਚਿੱਟੀ ਆ ਜਿਵੇਂ, ਚੱਲ ਉਹ ਤਾਂ ਵੱਖਰੀ ਗੱਲ ਆ।
ਪੂਛ ਤੇ ਵੀ ਲੰਮੀ ਆ ਨਾ।
ਪੂਛ ਬਹੁਤ ਲੰਮੀ ਆਉਂਦੀ ਆ।
ਹਾਂ।
ਇਹਨਾਂ ਦੀ ਮਾਂ, ਇਹਨਾਂ ਦਾ ਪਿਓ ਵਧੀਆ ਕੁਆਲਿਟੀ ਦੇ ਵਿੱਚ ਆ। ਤੇ ਬਾਕੀ ਇਹ ਥੋੜ੍ਹਾ ਜਿਹਾ ਆਪਦੀ ਮਾਂ 'ਤੇ ਗਿਆ ਵੀ ਜਿਹੜੇ ਕੰਨ ਕਹਿ ਦਈਏ ਵੀ ਬਾਹਲੇ ਲੰਮੇ ਨਹੀਂ ਗੇ, ਠੀਕ ਆ, ਡੰਗ ਲਾਉਂਦੇ ਕੰਨ ਹੈਗੇ ਆ, ਵੀ ਉਹ ਨਹੀਂ ਗੱਲ ਵੀ ਬਾਹਲੇ ਲੰਮੇ ਤੇ ਬਾਹਲੇ ਛੋਟੇ, ਠੀਕ ਠੀਕ ਕੰਨ ਹੈਗੇ ਆ ਇਹਦੇ, ਪਰ ਕੁਆਲਿਟੀ ਬਹੁਤ ਸਿਰਾ, ਬਹੁਤ ਸੋਹਣੀ ਆ। ਇਹਦੇ ਥੋੜ੍ਹੇ ਜਿਹੇ ਜ਼ਿਆਦਾ ਹੀ ਲੰਮੇ ਆਏ ਆ।
ਜ਼ਿਆਦੇ।
ਇਹ ਤਾਂ ਪੂਰਾ ਹੀ ਟੌਪ 'ਚ ਹੀ ਆ। ਇਹਦੀ ਪੂਛ ਵੀ ਉਹਦੇ ਨਾਲੋਂ ਬਹੁਤ ਜ਼ਿਆਦਾ ਲੰਮੀ ਆ ਇੱਧਰ।
ਓਏ।
ਤੇ ਉਹ ਵੀ ਦਿਖਾ ਦੇ ਚੱਕ ਕੇ। ਆਹ ਦੇਖੋ ਜੀ। ਬਾਕੀ ਹਨਾ ਐ ਨੀ ਗਾ ਵੀ ਜਿਵੇਂ ਚੱਕ ਲਏ ਤੇ ਕੋਈ ਲੀੜੇ ਖਰਾਬ ਹੋ ਜਾਣਗੇ ਕੱਪੜੇ ਹਨਾ, ਸਾਫ ਸੁਥਰੇ ਬੱਚੇ ਆ, ਪੂਰੀ ਚਮਕ ਆ ਬੱਚਿਆਂ ਤੇ, ਕਿਤੋਂ ਲਿਬੜੇ ਨਹੀਂ, ਕਿਤੋਂ ਮੋਕ ਨਹੀਂ ਲੱਗੀ।
ਸਾਫ ਆ। ਹਾਂ।
ਜਿੱਦਾਂ ਦੀਆਂ ਬੱਕਰੀਆਂ ਸੂਈਆਂ 10-12 ਦਿਨ ਹੋ ਗਏ ਆ, ਅੱਜ ਠੀਕ ਇਹਨਾਂ ਨੇ <clears throat> ਕਰੜਾ ਹੀ ਕੀਤਾ ਜਿੰਨਾ ਵੀ ਮੀਂਗਣਾ, ਹੁਣ ਮੀਂਗਣਾ ਕਰਨ ਲੱਗ ਪਏ ਆ ਤੇ ਕਰੜਾ ਹੀ ਕਰਦੇ ਆ ਪੂਰਾ। ਮੋਕ ਮੂਕ ਦਾ ਕੋਈ ਨਹੀਂ ਇਹਨਾਂ ਨੂੰ ਵੀ ਮੋਕ ਲੱਗੀ ਹੋਵੇ ਜਾਂ ਕਿਵੇਂ। ਸਿੱਧਾ ਚੱਕ ਸਹੀ, ਪੂਛ ਵਿਖਾ ਇਹਦੀ, ਲੱਤਾਂ ਵਿਖਾ, ਟੰਗਾਂ ਇਹਦੀਆਂ। ਵੀ ਜਿਹੜਾ ਇੱਕ ਬਰੀਡਰ ਹੁੰਦਾ ਹਨਾ, ਉਹਦੀਆਂ ਆਹ ਚੀਜ਼ਾਂ ਮੋਟੀਆਂ ਹੋਣੀਆਂ ਚਾਹੀਦੀਆਂ। ਜਿਵੇਂ ਆਹ ਹੱਡਾਂ ਦੇ ਖੁੱਲ੍ਹੇ ਆ, ਜਿਹੜਾ ਆਹ ਫਿਰਦਾ ਇਹ ਇਹਨਾਂ ਨਾਲੋਂ ਵੀ ਜ਼ਿਆਦਾ ਖੁੱਲ੍ਹਾ ਹੱਡਾਂ ਦਾ। ਪੱਠਾਂ ਦਿਖਾਈ ਜਾ ਕੇ। ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਬੱਚੇ ਆਏ ਆ, ਕਿਉਂਕਿ ਬਰੀਡਰ ਵੀ ਵਧੀਆ ਆਪਣੇ ਕੋਲੇ ਸੋਹਣਾ ਟੌਪ ਦੇ ਵਿੱਚ। ਰੰਗ ਉਹਨੇ ਸਾਰੇ ਹੀ ਕੱਢੇ ਆ ਉਹ ਬੱਕਰੀਆਂ ਦੇ ਹਿਸਾਬ ਨਾਲ। ਜਿਵੇਂ ਆਹ ਪੱਠ ਆਈ ਹੈ, ਪੂਰੀ ਸਿਰਾ ਹੀ ਪੱਠ ਆਈ ਆ ਜਮਾਂ ਕਾਲੀ, ਤੇ ਹੱਡ ਪੈਰਾਂ ਦੀ ਖੁੱਲ੍ਹੀ ਆ, ਕੋਈ ਪੂਰੇ ਮੋਟੇ ਗੋਡਿਆਂ ਦੇ ਵਿੱਚ ਆ।
ਹੂੰ।
ਦੇਖ ਸਕਦੇ ਆ ਤੁਸੀਂ, ਪਤਲੀਆਂ ਲੱਤਾਂ ਨਹੀਂ, ਹਾਂ ਪੂਰੇ ਵਧੀਆ ਆਈ ਆ, ਬਹੁਤ ਸੋਹਣੀ ਆ।
ਪੈਰ ਸੋਹਣੇ ਆ ਨਾ ਇਹਦੇ। ਜਿਵੇਂ ਹੀਲ ਪਾਈ ਹੁੰਦੀ ਦੂਜੇ ਬੂਟ ਜੇ।
ਹਾਂ, ਉਹ ਤਾਂ ਫਿਰ ਜਿਵੇਂ ਜਿਵੇਂ ਵੱਡੀ ਹੋਊਗੀ ਉਵੇਂ ਬਦਲੂ ਚਿਹਰਾ ਪੂਰਾ। ਨੱਕ ਨਕੌੜਾ ਬਹੁਤ ਸੋਹਣਾ ਬਈ ਇਹਦਾ, ਤੇ ਲੰਮੀ ਪੂਛੜ ਦੇ ਵਿੱਚ, ਪੂਛ ਨਹੀਂ ਕਿਸੇ ਪਾਸਿਓਂ ਕਮੀ, ਅੱਗੇ ਸੋਹਣੇ ਥਣ ਆ ਦੇਖੋ ਤੁਸੀਂ।
ਹੂੰ। ਹੂੰ।
ਹਾਂ, ਕੀ ਗੱਲ ਆ? ਦੂਜੀ ਵਿਖਾ, ਉਹ ਫੁੱਲ ਵਾਲੀ ਜਿਹੜੀ ਫਿਰਦੀ ਆ, ਉਹਦੇ ਸਿਰ 'ਚ ਫੁੱਲ ਆ ਚਿੱਟਾ।
ਉਹ ਵੀ ਦਿਖਾਈ। ਗੁਰਪਿਆਰ ਸੰਧੂ, ਹੈਲੋ ਬਾਈ ਜੀ।
ਆਹ ਭਾਰੀ ਆ। ਆਹ ਭਾਰੀ ਆ।
ਇਹ ਕੱਲੀ ਆ ਨਾ ਫਿਰ, ਇਹ ਕੱਲੀ ਦੁੱਧ ਚੁੰਘਦੀ ਆ ਬਾਈ, ਉਹ ਜੋੜਾ ਜੋੜਾ। ਜਿਹੜੀਆਂ ਇਹ ਆ, ਇਹ ਜੋੜਾ ਜੋੜਾ, ਇਹ ਕੱਲੀ ਜਮਾਂ ਕੱਲੀ ਨੇ ਮਾਂ ਦਾ ਦੁੱਧ ਚੁੰਘਣਾ। ਘੱਟੋ ਘੱਟ 3 ਕਿੱਲੋ ਦੁੱਧ ਚੁੰਘਦੀ ਹੋਊਗੀ ਇਹ, ਡੇਢ ਡੇਢ ਕਿੱਲੋ ਦਾ ਹੋਊਗਾ ਥੱਲੇ, ਇੱਕ ਥਣ ਘੱਟ ਆ ਬੱਕਰੀ ਦਾ। ਦੂਜੇ ਸੂਏ ਸੂਈ ਆ ਬਾਈ ਬੱਕਰੀ, ਪਹਿਲਾਂ ਉਹਨੇ 3 ਬੱਚੇ ਦਿੱਤੇ ਸੀਗੇ, ਉਹ ਸਾਨੂੰ ਉਦੋਂ ਨਿੱਪਲ 'ਤੇ ਪਾਲਣੇ ਪਏ, ਕੁਛ ਉਹਦਾ ਆਪਦਾ ਚੁੰਘਾਉਂਦੇ ਸੀਗੇ ਤਿੰਨਾਂ ਨੂੰ ਹੀ ਵੰਡ ਕੇ ਤੇ ਫਿਰ ਨਿੱਪਲ ਨਾਲ। ਐਤਕੀ ਉਹਨੇ ਇੱਕੋ ਹੀ ਪੱਠ ਦਿੱਤੀ ਆ ਤੇ ਪੂਰੀ ਹੈਵੀ weight ਦੇ ਵਿੱਚ ਆਈ ਹੈ ਪੱਠ ਇਹ, ਹੱਡਾਂ ਪੈਰਾਂ ਦੀ ਖੁੱਲ੍ਹੀ ਪੂਰੀ। ਅਤੇ ਹੁਣ ਉਹਦੇ ਥੱਲੇ ਦੁੱਧ ਐਤਕੀ 3 ਕੁ ਲੀਟਰ, 2.5-3 ਲੀਟਰ ਹੋਊਗਾ, ਕਿਉਂਕਿ ਉਹਦਾ ਇੱਕ ਥਣ ਜਮਾਂਦਰੂ ਹੀ ਛੋਟਾ। ਉਹ ਕੱਢ ਕੇ ਹੀ ਬਾਹਰ ਸਾਰੀਆਂ ਖੁਰਨੀ 'ਚ ਵੜ ਗਈਆਂ ਓਏ। ਜਮਾਂਦਰੂ ਥਣ ਛੋਟਾ ਕਰਕੇ ਉਹਦੇ ਇੱਕ ਥਣ ਫਿਰ ਦੁੱਧ ਘੱਟ ਆ ਅਤੇ ਇੱਕ 'ਚ ਪੂਰਾ ਫੁੱਲ ਦੁੱਧ ਆ। ਕੱਲੀ ਚੁੰਘਦੀ ਕਰਕੇ ਪੂਰੀ ਵਧੀਆ ਹੈਵੀ ਦੇ ਵਿੱਚ। ਹਫ਼ਤੇ ਕੁ ਦੀ ਹੋ ਗਈ ਪੱਠ, 7-8 ਦਿਨਾਂ ਦੀ ਹੋ ਗਈ ਇਹ। ਇੱਕ ਸਾਨੂੰ ਆਹ ਥੋੜ੍ਹੀਆਂ ਜਿਹੀ ਪਰੇਸ਼ਾਨੀ ਦਿੰਦੀਆਂ ਵੀ ਜਿਹੜੀ ਮੱਝਾਂ ਦੀ ਖੁਰਨੀ 'ਚ ਵੜ ਜਾਂਦੀਆਂ ਦਾਣਾ ਖਾਣ, ਉਹ ਕੱਢਣੀਆਂ ਪੈਂਦੀਆਂ। ਹੁਣ ਘੰਟਾ ਨਿਗਾਹ ਰੱਖ ਕੇ ਫੇਰ ਇਹਨੂੰ ਬਾਅਦ 'ਚ ਸਾਰੀਆਂ ਨੂੰ ਇਹਨਾਂ ਪਿੰਜਰਿਆਂ ਦੇ ਵਿੱਚ ਅੱਡੋ ਅੱਡੀ ਕਰ ਦਿਆਂਗੇ, ਜਿਹੜੀ ਬੰਨ੍ਹਣੀ ਆ ਬੰਨ੍ਹ ਦਿਆਂਗੇ। ਅਤੇ ਆਹ ਸਾਡੀ ਸਭ ਤੋਂ ਮੋਟੀ ਪੱਠ ਆ, ਸਭ ਤੋਂ ਜਿੰਨੀਆਂ ਵੀ ਪੱਠਾਂ ਸਾਡੇ ਕੋਲ ਸਭ ਤੋਂ ਜ਼ਿਆਦਾ ਹੈਵੀ weight ਦੇ ਵਿੱਚ ਆ ਇਹ, ਘੱਟੋ ਘੱਟ 30-35 ਕਿੱਲੋ ਦੀ ਪੱਠ। ਬਾਕੀ ਦਾ weight ਨਹੀਂ ਹੋਣਾ, 30 ਕੁ ਕਿੱਲੋ ਦੇ ਕਰੀਬ ਆ, ਇਹ 35 ਪਲੱਸ ਹੀ ਹੋਊਗੀ, ਘੱਟ ਨਹੀਂ ਹੋਣੀ ਜੀ। 3 ਮਹੀਨਿਆਂ ਦੀ ਗੱਭਣ, ਦੁੱਧ ਨੂੰ ਬਹੁਤ ਚੰਗੀ ਆ। ਪਹਿਲੇ ਸੂਏ ਪੱਠ ਦਿੱਤੀ ਸੀਗੀ, ਪੱਠ ਵੀ ਗੱਭਣ ਹੋ ਗਈ ਇਹਦੀ, ਇਹ ਵੀ 3 ਮਹੀਨਿਆਂ ਦੀ ਗੱਭਣ, ਦੂਜੇ ਸੂਏ ਸੂਊਗੀ ਪੱਠ, ਪਹਿਲਾਂ ਨੂੰ ਸੂਊਗੀ। ਬਰਬਰੀ ਦੇ ਵਿੱਚ ਗਰੋਥ ਬਹੁਤ ਛੇਤੀ ਹੁੰਦੀ ਆ। ਜਿਹਨੇ ਵੀ ਬਰਬਰੀ ਪਾਲਣ ਕਰਨਾ, ਬੱਕਰੀ ਪਾਲਣ, ਉਹ ਬਰਬਰੀ ਤੋਂ ਸ਼ੁਰੂ ਕਰ ਲਓ ਅਤੇ ਮਨ ਫਿੱਕਾ ਨਹੀਂ ਪੈਂਦਾ ਹੈਗਾ। ਛੇਤੀ ਇਹਨਾਂ ਨੇ ਗਰੋਥ ਕਰ ਜਾਣੀ ਆ, ਬਹੁਤ ਛੇਤੀ। ਜਿਹੜੀਆਂ ਪੱਠਾਂ ਸਾਰੀਆਂ, ਇਹਦਾ 1 ਅਪ੍ਰੈਲ ਦਾ ਜਨਮ ਆ ਅਤੇ 11ਵਾਂ ਮਹੀਨਾ ਹੋਇਆ, ਮੰਨ ਕੇ ਚੱਲੋ 3 ਮਹੀਨੇ ਉਹ ਗਏ ਅਤੇ 1 ਮਹੀਨਾ ਰਹਿ ਗਿਆ, 8 ਮਹੀਨਿਆਂ ਦੀ ਆ ਅਤੇ 2 ਮਹੀਨਿਆਂ ਦੀ ਗੱਭਣ ਆ ਇਹ, 6 ਮਹੀਨਿਆਂ ਦੀ ਕ੍ਰੋਸ ਹੋ ਗਈ ਸੀਗੀ। ਆਹ ਸਾਰੀਆਂ 8-8 ਮਹੀਨਿਆਂ ਦੀਆਂ ਹੀ ਹੋਣਗੀਆਂ ਅਤੇ ਬੱਕਰੀਆਂ ਬਣੀਆਂ ਖੜ੍ਹੀਆਂ। ਜਿੰਨਾ weight ਚਾਹੀਦਾ ਸੀ ਉਨਾ weight ਹੈਗਾ ਇਹਨਾਂ ਦਾ, ਕ੍ਰੋਸ ਹੋਈਆਂ ਹੋਈਆਂ ਇਹ। ਆਹ ਪੱਠਾਂ ਹੋ ਗਈਆਂ ਆਪਣੀਆਂ 10-12 ਦਿਨਾਂ ਦੀਆਂ, ਫਿਰ ਰੱਬ ਸੁੱਖ ਰੱਖੇ 6 ਮਹੀਨਿਆਂ ਨੂੰ ਇਹ ਵੀ ਬੱਕਰੀਆਂ ਬਣ ਜਾਣਗੀਆਂ, ਕ੍ਰੋਸ ਹੋਣ ਦੇ ਕਾਬਲ ਹੋ ਜਾਣਗੀਆਂ। ਫਿਰਦੀ ਹੈ ਜੀ ਕੀ ਆਪਣੀ।
ਤੇ ਆਹ ਚੌਥੇ ਸੂਏ ਹੁਣ ਇਹ 6 ਮਹੀਨਿਆਂ ਦੀ ਪੂਰੇ ਕਰ ਗਈ ਹੈ। ਇਹ ਜੋੜਾ ਹੀ ਦਿੱਤਾ ਪਹਿਲੇ ਸੂਏ ਤੋਂ ਲੈ ਕੇ। ਇਸੇ ਦੀ ਧੀ ਆ ਉਹ ਮੋਟੋ ਖੜੀ ਹੈ ਜਿਹੜੀ ਪਹਿਲੇ ਸੂਏ ਦੀ, ਨਾਲ ਇੱਕ ਬੱਕਰਾ ਸੀ। ਹੈਂ,
ਰੇਂਜ ਨਹੀਂ ਆਉਂਦੀ।
ਅੜੀ ਜਾਂਦੀ ਆ।
ਹਾਂ।
ਅੱਛਾ ਜੀ, ਗੁੱਡ ਮਾਰਨਿੰਗ ਜੀ ਸਿਮਰਨਦੀਪ ਸਿੰਘ ਤੇ ਗੁਰਪਿਆਰ ਸੰਧੂ ਜੀ। ਸੂਣ ਵਾਲੀ ਬੱਕਰੀ ਨੂੰ ਕਿਹੜੀ ਡਾਈਟ ਦੇਣੀ ਆ? ਸੂਣ ਵਾਲੀ ਬੱਕਰੀ ਨੂੰ ਡਾਈਟ ਕੋਈ ਬਾਹਲੀ ਨਹੀਂ, ਜਿਹੜੀ ਰੂਟੀਨ ਦੇ ਵਿੱਚ ਦੇ ਰਹੇ ਆ ਜੀ ਆਪਾਂ ਬਰਬਰੀ ਨੂੰ। ਬਰਬਰੀ ਕੋਈ ਬਾਹਲੀ ਡਾਈਟ ਨਹੀਂ ਮੰਗਦੀ ਗੀ, ਜਿਵੇਂ ਮੱਕੀ ਪਾਈ ਜਾਂਦੇ ਆ, ਮੱਕੀ ਹੋ ਗਈ, ਕਣਕ ਹੋ ਗਈ। ਜਿਵੇਂ ਹੁਣ ਸਿਆਲਾਂ ਦੇ ਵਿੱਚ ਤਾਰਾ ਮੀਰਾ ਤੇ ਅੱਧਾ ਕੁ ਚਮਚਾ ਮੇਥਿਆਂ ਦਾ, ਸੁੱਕੇ ਮੇਥੇ ਜਿਹੜੇ ਆਪਾਂ ਖਾਣ ਵਾਸਤੇ ਬੀਜਦੇ ਹੁੰਦੇ ਆ ਨਾ ਸੁੱਕੇ ਮੇਥੇ, ਅੱਧਾ ਕੁ ਚਮਚ ਡੇਲੀ ਜੇ ਆਪਾਂ ਦਿੰਦੇ ਹਾਂ, ਨਾਲੇ ਤਾਂ ਖੰਘ ਰੇਸ਼ਾ ਨਹੀਂ ਲੱਗਦਾ ਬੱਕਰੀਆਂ ਨੂੰ। ਤੇ ਅੱਧਾ ਕੁ ਚਮਚ ਹੀ ਤਿਲਾਂ ਦਾ, ਚਿੱਟੇ ਤਿਲ ਦੇ ਸਕਦੇ ਹਾਂ ਆਪਾਂ ਰੂਟੀਨ ਦੇ ਵਿੱਚ, ਸੂਣ ਵਾਲੀ ਹੋਵੇ, ਸੂਈ ਹੋਵੇ, ਖਾਲੀ ਹੋਵੇ, ਸਾਰੀਆਂ ਨੂੰ ਛੇਤੀ ਵਿਕਾਸ, ਗਰੋਥ ਛੇਤੀ ਹੁੰਦੀ ਹੈ। ਮੱਕੀ ਹੋ ਗਈ ਜਿਵੇਂ, ਤਾਰਾ ਮੀਰਾ, ਉਹ 'ਚ ਕਣਕ ਰਲਾ ਲਓ, ਛੋਲੇ ਰਲਾ ਲਓ, ਜੋ ਮਰਜ਼ੀ ਡਾਇਟ ਆਪਣੇ ਸਿਰ 'ਤੇ ਜਿੰਨੀ ਮਰਜ਼ੀ ਦੇ ਸਕਦੇ ਹਾਂ ਆਪਾਂ। ਉਹਦੇ ਵਿੱਚ ਜੇ ਮੇਥੇ ਪਾਉਣੇ ਨਾ ਸਿਆਲਾਂ ਦੇ ਵਿੱਚ ਆਪਾਂ ਮੇਥੇ ਅੱਧਾ ਕੁ ਚਮਚ ਡੇਲੀ ਤੁਸੀਂ ਭਾਵੇਂ ਬੱਕਰੀ ਨੂੰ ਦੇਈ ਚੱਲੋ, ਨਾਲੇ ਤਾਂ ਉਹਦੇ ਆਹ ਸ਼ਾਈਨਿੰਗ ਬਣੀ ਰਹਿੰਦੀ ਪੂਰੀ ਪਿੰਡੇ 'ਤੇ, ਵਾਲ ਖੁਸ਼ਕ ਨਹੀਂ ਹੁੰਦੇ ਗੇ। 4 ਮੰਥ ਦੀ ਗੱਭਣ ਆ ਬਈ, 4 ਮੰਥ ਦੀ ਗੱਭਣ ਨੂੰ ਤੁਸੀਂ ਜਿਵੇਂ ਹੁਣ ਆਪਣੇ ਮੰਨ ਲਓ 3 ਮਹੀਨਿਆਂ ਦੀ ਗੱਭਣ ਹੀ ਹੋ ਗਈ ਆਹ, ਤੇ ਇਹਨੂੰ ਆ ਸੁੱਕਾ ਨੀਰਾ ਤੇ ਨਾਲ ਮੱਕੀ ਤੇ ਕਣਕ ਵੀ ਪਾ ਦਿੰਦੇ ਹਾਂ ਅਸੀਂ। ਕਣਕ ਪਤਾ ਕੀ ਕਰਦੇ ਹਾਂ ਵੀ ਇੱਥੋਂ ਐ ਲੰਮੇ ਸਾਬਤੀ ਕਣਕ, ਲੰਮੇ ਹੀ ਦਾਣੇ ਉਸ ਲੋਟ ਲੰਮੇ ਖਿਲਾਰ ਦਿੰਦੇ ਹਾਂ ਅਸੀਂ, ਤੇ ਸਾਰੇ ਜਾਨਵਰ ਲੱਗ ਜਾਂਦੇ ਆ ਉਹਦੇ 'ਤੇ, ਖਾ ਲੈਂਦੇ ਆ। ਜਿਹੜੀ ਟੋਟ ਆ ਮੱਕੀ ਦੀ, ਜੇ ਟੋਟ ਪਾਉਣੀ ਆ, ਉਹ ਆ ਖੁਰਨੀ ਸਾਫ਼ ਕਰਕੇ ਵਿੱਚੋਂ ਨੀਰਾ ਕੱਢ ਕੇ ਤਾਂ ਇਹਦੇ ਵਿੱਚ ਵੀ ਪਾ ਦਿੰਦੇ ਹਾਂ। ਹਾਂਜੀ, ਬਰਬਰੀ ਦੀ ਆਪਾਂ ਦੱਸ ਰਹੇ ਹਾਂ, ਸਾਰੀਆਂ ਨੇ ਬਰਬਰੀ, ਬੀਟਲ, ਦੇਸੀ ਕੋਈ ਵੀ ਆ, ਡਾਈਟ ਇੱਕੋ ਜਿਹੀ ਹੁੰਦੀ ਆ। ਡਾਈਟ ਦਾ ਕੋਈ ਚੱਕਰ ਨਹੀਂ ਗਾ, ਡਾਈਟ ਬੱਕਰੀ ਦੀ ਸੇਮ ਆ। ਤੇ ਪਚਾਲੇ ਜਿੰਨਾ ਓਨਾ ਹੀ ਖਵਾ ਦਿਓ ਭਾਵੇਂ ਇਹਨੂੰ, ਬਾਹਲਾ ਓਵਰਡੋਜ਼ ਵੀ ਨਾ ਕਰੋ ਖਾਣ ਦੇ ਵਿੱਚ। ਯਾਰ ਪਟਿਆਲੇ ਤੋਂ ਕਿੱਥੇ ਦੇ ਹੋ ਜੀ? ਅਸੀਂ ਹੈਗੇ ਹਾਂ ਜੀ ਅਬਲੂ ਕੋਟਲੀ, ਜ਼ਿਲ੍ਹਾ ਬਠਿੰਡਾ ਸਾਡਾ। ਅਬਲੂ ਕੋਟਲੀ, ਕੋਠੇ ਕੌਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ। ਜੋ ਵੀ ਬੱਕਰੀ ਨੂੰ ਫੀਡ ਪਾਉਣੀ ਬਈ, ਉਹਨੂੰ ਥੋੜ੍ਹਾ ਜਿਹਾ ਭੁੱਖ ਰੱਖ ਕੇ ਹੀ ਪਾਓ, ਬੇਸ਼ੱਕ ਥੋੜ੍ਹੀ ਪਾ ਦਿਓ, ਉਹਨੂੰ ਓਵਰਡੋਜ਼ ਨਾ ਕਰੋ। ਜੋ ਵੀ ਆਪਾਂ ਦਲਿਆ ਦਾਣਾ ਪਾਉਣਾ, ਦਰੜ ਫਰੜ ਕਰਿਆ ਹੋਇਆ ਜਾਂ ਸਾਬਤ ਪਾਉਣਾ, ਤੇ ਉਹਨੂੰ ਜਿੱਥੇ ਉਹਨੇ ਮੰਨ ਲਓ ਅੱਧਾ ਕਿੱਲੋ ਖਾਣਾ, ਉੱਥੇ ਉਹਨੂੰ 300 ਗ੍ਰਾਮ ਪਾਓ, ਉਹ ਛੇਤੀ ਹਾਜ਼ਮ ਕਰੂਗੀ। ਹਾਂਜੀ, ਧੰਨਵਾਦ ਜੀ।
ਜਿਹੜੀ ਖੁਰਾਕ ਪਚ ਜੇ ਨਾ ਉਹਨੂੰ ਉਹ ਦਿਓ। ਜੇ ਆਪਾਂ ਜ਼ਿਆਦਾ ਦੇ ਦਿੰਦੇ ਹਾਂ, ਹਿਮਾਲਿਆ ਬਤੀਸਾ ਆਉਂਦਾ, ਮੈਡੀਕਲ ਤੋਂ ਮਿਲ ਜਾਂਦਾ, ਬਰੋਟੋਨ ਹੋ ਗਈ, ਇਹ ਚੀਜ਼ਾਂ ਵੀ ਆਪਾਂ ਦੇ ਸਕਦੇ ਹਾਂ। ਜਾਂ ਆਫਰ ਉਫਰ ਜਾਂਦੀਆਂ ਬੱਕਰੀਆਂ, ਅਫਰੇਵਾਂ ਹੋ ਜਾਂਦਾ, ਮੈਡੀਕਲ ਤੋਂ ਮਿਲ ਜਾਂਦੀ ਹੈ ਬਲੋਟੋਸੈਲ, ਉਹ ਵੀ ਦੇ ਸਕਦੇ ਹਾਂ ਆਪਾਂ। ਅਤੇ ਇਹਨਾਂ ਬੱਚਿਆਂ ਨੂੰ ਆਪਾਂ ਫੀਡ ਸ਼ੁਰੂ ਕਰਾਂਗੇ ਬਸ ਹਫ਼ਤੇ ਤੱਕ। ਹੁਣ ਫੀਡ ਨਹੀਂ ਕਹਿ ਸਕਦੇ ਆਪਾਂ ਉਹਨੂੰ, ਯਾਨੀ ਕਿ ਫਾਈਬਰ ਵਾਲਾ ਹੀ ਦਾਣਾ ਦੇਣਾ ਇਹਨਾਂ ਨੂੰ। ਚੋਕਰ ਹੋ ਗਿਆ ਜਿਵੇਂ ਕਣਕ ਦਾ ਛਿਲਕਾ ਅਤੇ ਛੋਲਿਆਂ ਦਾ ਛਿਲਕਾ ਸ਼ੁਰੂ ਕਰਾਂਗੇ। ਜਦੋਂ ਉਹ ਖਾਣ ਲੱਗ ਪਏ ਸਹੀ ਢੰਗ ਦੇ ਵਿੱਚ, ਫਿਰ ਆਪਾਂ ਇਹਨਾਂ ਵਾਸਤੇ ਜਿਵੇਂ ਕਾਰਗਿਲ ਦੀ ਫੀਡ ਆਉਂਦੀ, ਕਾਪ ਸਟਾਰਟਰ ਜਾਂ ਮੈਪਲੇ ਮੂਪਲੇ ਦੀਆਂ ਬਹੁਤ ਵਰਾਇਟੀਆਂ ਆਉਂਦੀਆਂ, ਉਹ ਵੀ ਦੇ ਸਕਦੇ ਹਾਂ। ਮੱਕੀ ਦੀ ਟੋਟ ਵੀ ਦੇ ਸਕਦੇ ਹਾਂ, ਮੱਕੀ ਦਰੜ ਫਰੜ ਕਰਕੇ ਵਿੱਚ ਥੋੜ੍ਹੀ ਜਿਹੀ ਕਣਕ ਦਰੜ ਫਰੜ ਕਰਕੇ ਅਤੇ ਨਾਲ ਨਮਕ ਅਤੇ ਥੋੜ੍ਹਾ ਜਿਹਾ ਮਿੱਠਾ ਸੋਡਾ ਮਿਕਸ ਕਰਕੇ ਉਹ ਬੱਚਿਆਂ ਨੂੰ ਦੇ ਸਕਦੇ ਹਾਂ। ਛੇਤੀ ਹਾਜ਼ਮ ਹੋ ਜਾਂਦਾ ਅਤੇ ਬੱਚਿਆਂ ਦੀ ਗਰੋਥ ਬਣੀ ਰਹਿੰਦੀ ਵਧੀਆ। ਅਤੇ ਬੱਚਿਆਂ ਨੂੰ ਜਿਵੇਂ ਛੋਟੇ ਬੱਚੇ ਆ, ਪੱਕੇ ਥਾਂ ਰੱਖਣਾ ਉਹਨਾਂ ਨੂੰ, ਜ਼ਿਆਦਾ ਮਿੱਟੀ ਦੇ ਵਿੱਚ ਨਾ ਰੱਖੋ, ਕੱਚੇ ਥਾਂ 'ਤੇ। ਜਦੋਂ ਮਿੱਟੀ ਖਾਣਗੇ ਉਦੋਂ ਹੀ ਮਲੱਪ ਬਣਨਗੇ ਇਹਨਾਂ ਦੇ। ਜਿੰਨਾ ਪਰਹੇਜ਼ ਰੱਖਾਂਗੇ ਆਪਾਂ ਇਹਨਾਂ ਦਾ, ਉਨਾ ਹੀ ਸਹੀ ਰਹਿੰਦਾ। ਆਹ ਦੇਖ ਸਕਦੇ ਤੁਸੀਂ ਆਪਣੇ ਇਹ ਬੱਚੇ ਜਦੋਂ ਕੱਚੇ ਥਾਂ ਹੁੰਦੇ ਆ, ਉਦੋਂ ਪਿੰਜਰੇ ਦੇ ਵਿੱਚ ਤੂੜੀ ਸਿੱਟੀ ਹੁੰਦੀ ਹੈ ਪਿੰਜਰਿਆਂ ਦੇ ਵਿੱਚ। ਹੁਣ ਪੱਕੇ ਥਾਂ ਫਿਰਦੇ ਆ, ਮਿੱਟੀ ਤੋਂ ਪਰਹੇਜ਼, ਬਹੁਤ ਜ਼ਿਆਦਾ ਮਿੱਟੀ ਤੋਂ ਪਰਹੇਜ਼ ਰੱਖਦੇ ਆ ਇਹਨਾਂ ਦਾ। ਜਿੰਨਾ ਮਿੱਟੀ ਖਾਣ ਤੋਂ ਪਰਹੇਜ਼ ਰੱਖਾਂਗੇ, ਉਨਾ ਘੱਟ ਆਪਾਂ ਨੂੰ ਦਵਾਈ ਦੇਣੀ ਪਊਗੀ। ਹੁਣ ਦੁੱਧ ਪੀਂਦੇ ਆ ਇਕੱਲਾ ਇਹ, ਕੋਈ ਫੀਡ ਨਹੀਂ ਸ਼ੁਰੂ ਕਰੀ। ਹੁਣ ਪੱਤਿਆਂ ਨੂੰ ਇੱਥੇ ਜਿਹੜੇ ਆਪਾਂ ਨਾ ਇੱਥੇ ਸਿੱਟ ਦਿੰਦੇ ਹਾਂ ਨੀਰਾ ਸੁੱਕਾ, ਸਾਰੀਆਂ ਬਰਬਰੀਆਂ ਜਿੰਨੀਆਂ ਖੁੱਲ੍ਹੀਆਂ ਫਿਰਦੀਆਂ ਇੱਥੇ ਖਾ ਲੈਂਦੀਆਂ ਇਹ। ਅਤੇ ਇਹ ਬੱਚੇ ਵੀ ਹੁਣ ਮੂੰਹ ਮਾਰਨ ਲੱਗ ਪਏ ਥੋੜ੍ਹਾ ਥੋੜ੍ਹਾ ਪੱਤਿਆਂ ਨੂੰ। ਜਿੱਦਾਂ ਪੱਤੇ ਚੱਬਣ ਲੱਗ ਪਏ ਸਹੀ, ਉੱਦਾਂ ਹੀ ਫੀਡ ਸ਼ੁਰੂ ਕਰ ਦੇਣੀ ਇਹਨਾਂ ਦੀ ਆਪਾਂ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ ਗਰੋਥ ਇਹਨਾਂ ਦੀ, ਵਧੀਆ ਬੱਚੇ ਆ। ਬੱਕਰੀਆਂ ਬਾਕੀ ਆਪਣੀਆਂ ਬੀਟਲ ਬਈ ਸੂਣਗੀਆਂ ਫਰਵਰੀ ਦੇ ਵਿੱਚ, ਤੇ ਹੁਣ ਤਿੰਨ ਹੀ ਸੂਈਆਂ, ਤਿੰਨ ਚਾਰ ਉਦੋਂ ਸੂ ਪੈਣਗੀਆਂ। ਆਪਣੇ ਕੋਲੇ ਟੋਟਲ 6-7 ਵੱਡੀਆਂ ਬੱਕਰੀਆਂ ਅਤੇ ਚਾਰ ਕੁ ਪੱਠਾਂ ਜਿਹੜੀਆਂ ਹੁਣ ਮੌਕੇ 'ਤੇ ਤਿਆਰ ਕ੍ਰੋਸ ਹੋਣ ਦੇ ਤਿਆਰ ਹੋਈ ਜਾਂਦੀਆਂ। 5-6 ਮਹੀਨੇ ਨਹੀਂ ਕ੍ਰੋਸ ਕਰਾਉਂਦੇ ਵੈਸੇ ਉਹਨਾਂ ਨੂੰ। ਚੱਲ ਥੱਲੇ, ਚੱਲ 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 ਚੱਲ। ਠੀਕ ਆ ਜੀ ਦੋਸਤੋ, ਧੰਨਵਾਦ। ਆਪਣਾ ਲਾਈਵ ਚੰਗਾ ਲੱਗਿਆ, ਸ਼ੇਅਰ ਜ਼ਰੂਰ ਕਰਿਓ ਅੱਗੇ। ਮੂੰਗਫਲੀ ਦਾ ਨੀਰਾ ਹੈਗਾ ਵੀਰ? ਹਾਂਜੀ ਬਾਈ ਜੀ, ਆਪਾਂ ਆਪਣਾ ਆਪਣਾ ਸਟਾਕ ਰੱਖਦੇ ਹੁੰਦੇ, ਵੇਚਣ ਵਾਲਾ ਕੋਈ ਨਹੀਂ ਗਾ। ਜੇ ਤੁਸੀਂ ਮੰਨ ਕੇ ਚੱਲੋ ਮੰਗਵਾਉਣਾ ਮੂੰਗਫਲੀ ਦਾ ਨੀਰਾ, ਮੇਰਾ ਨੰਬਰ ਹੈਗਾ ਜੀ 9465519183। ਇਹਦੇ 'ਤੇ WhatsApp 'ਤੇ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਨੰਬਰ ਭੇਜ ਦੂੰਗਾ ਬੰਦੇ ਦਾ। ਨੀਰੇ ਵਾਲੇ ਜੋ ਵੀ ਨੀਰਾ ਭੇਜਦੇ ਆ ਨਾ, ਉਹਨਾਂ ਦਾ ਮੈਂ ਨੰਬਰ ਤੁਹਾਨੂੰ ਦੇ ਦੂੰਗਾ।
94653 19183 'ਤੇ ਮੈਨੂੰ ਮੈਸੇਜ ਕਰ ਦਿਓ WhatsApp 'ਤੇ, ਅਤੇ ਮੈਂ ਤੁਹਾਨੂੰ ਨੰਬਰ ਭੇਜ ਦੂੰਗਾ ਉਹਨਾਂ ਦਾ। ਜਿਹੜਾ ਆਪਣੇ ਕੋਲੇ ਨੀਰਾ ਹੁੰਦਾ, ਆਪਣਾ ਆਪਣਾ ਸਟਾਕ ਹੀ ਹੁੰਦਾ, ਵੇਚਣ ਵਾਲਾ ਕੋਈ ਨਹੀਂ ਹੁੰਦਾ ਬਈ ਉਹ। ਨੰਬਰ ਆਪਣੇ ਕੋਲੇ ਬਹੁਤ ਆ ਰਾਜਸਥਾਨ ਵਾਲੇ ਬੰਦਿਆਂ ਦੇ, ਪੰਜਾਬ ਵਾਲੇ ਬੰਦੇ ਵੀ ਹੈਗੇ ਵੇਚਦੇ ਆ। ਅਤੇ ਨੰਬਰ ਮੈਂ ਤੁਹਾਨੂੰ ਉਹਨਾਂ ਦਾ ਦੇ ਦੂੰਗਾ, ਮੈਸੇਜ ਮੈਨੂੰ ਕਰ ਦਿਓ WhatsApp 'ਤੇ। ਠੀਕ ਆ ਜੀ, ਧੰਨਵਾਦ ਦੋਸਤੋ। ਜਿਹੜੀਆਂ ਬੀਟਲ ਦੂਜੀਆਂ ਆਪਣੀਆਂ ਖੁੱਲ੍ਹੀਆਂ ਹੁੰਦੀਆਂ, ਮੈਂ ਫੇਰ ਕਿਸੇ ਦਿਨ ਦਿਖਾਊਂਗਾ। ਆਪਣੇ ਬਰੀਡਰ ਬੱਕਰੇ ਦੋਵੇਂ, ਉਹ ਵੀ ਫੇਰ ਦਿਖਾਊਂਗਾ। ਦੋ ਦੋ ਦੰਦ 'ਤੇ ਖੜ੍ਹੇ ਆਪਣੇ ਬੱਕਰੇ, ਚੰਗੀ ਹਾਈਟ 40 40 ਕਰ ਗਏ ਆ ਉਹ, ਉਹ ਵੀ ਦਿਖਾਵਾਂਗੇ। ਓਕੇ ਬਾਈ ਜੀ, ਗੁਰਪਿਆਰ ਸੰਧੂ ਜੀ, ਧੰਨਵਾਦ, ਨਾਲ ਜੁੜੇ ਰਹੇ ਹੋ ਤੁਸੀਂ, ਸ਼ੁਕਰੀਆ ਜੀ, ਮਿਹਰਬਾਨੀ।